ਹੈਲੋ ਦੋਸਤੋ, ਕੁਕਿੰਗ ਰਸੋਈ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਜੀ। ਅੱਜ ਅਸੀਂ ਬਣਾਵਾਂਗੇ ਘਈਏ ਦੀ ਸਬਜ਼ੀ, ਯਾਨੀ ਕਿ ਕੱਦੂ ਦੀ ਸਬਜ਼ੀ। ਜਿਹੜੇ ਕੱਦੂ ਦੀ ਸਬਜ਼ੀ ਨਹੀਂ ਖਾਂਦੇ, ਉਹ ਵੀ ਖਾਣਾ ਸ਼ੁਰੂ ਕਰ ਦੇਣਗੇ। ਮੈਂ ਬਹੁਤ ਹੀ ਸਿੰਪਲ ਤੇ ਸੌਖੇ ਤਰੀਕੇ ਨਾਲ ਤੁਹਾਨੂੰ ਰੈਸਪੀ ਦੱਸਾਂਗੀ। ਚਲੋ ਸ਼ੁਰੂ ਕਰਨੇ ਆ ਵੀਡੀਓ। ਜੇ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜਿਹੜਾ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਘਈਏ ਦੀ ਸਬਜ਼ੀ ਬਣਾਉਣ ਲਈ ਅਸੀਂ ਲਿਆ ਘਈਆ, ਅੱਧੀ ਕੌਲੀ ਲਈ ਮੈਂ ਚਨੇ ਦੀ ਦਾਲ ਤੇ ਇਸ ਨੂੰ ਭਿਉਂ ਕੇ ਰੱਖ ਲਿਆ ਆ। ਅੱਧਾ ਘੰਟਾ ਅਸੀਂ ਚਨਿਆਂ ਦੀ ਦਾਲ ਨੂੰ ਭਿਉਂ ਕੇ ਰੱਖ ਲਵਾਂਗੇ ਤੇ ਹੁਣ ਅਸੀਂ ਘਈਆ ਤੇ ਨਾਲ ਲਸਣ ਪਿਆਜ਼ ਨੂੰ ਕੱਟਾਂਗੇ। ਜਿੰਨਾ ਤੁਸੀਂ ਤਾਜ਼ਾ ਘਈਆ ਲਓਗੇ, ਸਬਜ਼ੀ ਉਨੀ ਹੀ ਜ਼ਿਆਦਾ ਸਵਾਦ ਬਣਦੀ ਆ। ਸਭ ਤੋਂ ਪਹਿਲਾਂ ਅਸੀਂ ਘਈਏ ਨੂੰ ਛਿੱਲ ਲਵਾਂਗੇ। ਅਸੀਂ ਇਹਨੂੰ ਛਿੱਲ ਕੇ ਹੀ ਬਣਾਉਣਾ ਆ, ਰਗੜਨਾ ਬਿਲਕੁਲ ਨਹੀਂ। ਰਗੜ ਕੇ ਸਬਜ਼ੀ ਬਿਲਕੁਲ ਵੀ ਸਵਾਦ ਨਹੀਂ ਬਣਦੀ। ਤੇ ਇਸ ਨੂੰ ਅਸੀਂ ਛੋਟੇ ਛੋਟੇ ਪੀਸ ਵਿੱਚ ਕੱਟ ਲਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਘਈਏ ਨੂੰ ਕੱਟ ਸਕਦੇ ਹੋ, ਜਿੱਦਾਂ ਤੁਹਾਨੂੰ ਵਧੀਆ ਲੱਗਦਾ ਜਾਂ ਸੌਖਾ ਲੱਗਦਾ, ਉਸ ਤਰੀਕੇ ਨਾਲ ਤੁਸੀਂ ਘਈਏ ਨੂੰ ਕੱਟ ਸਕਦੇ ਹੋ, ਕਿਉਂਕਿ ਇਹ ਬਹੁਤ ਜਲਦੀ ਬਣ ਜਾਂਦਾ ਆ, ਇਹਨੂੰ ਟਾਈਮ ਨਹੀਂ ਲੱਗਦਾ। ਇਸ ਕਰਕੇ ਇਹਦੇ ਤੁਸੀਂ ਪੀਸ ਮੋਟੇ ਵੀ ਰੱਖ ਸਕਦੇ ਹੋ। ਤੇ ਸਾਰੇ ਘਈਏ ਨੂੰ ਇਸੇ ਤਰੀਕੇ ਨਾਲ ਅਸੀਂ ਕੱਟ ਲਵਾਂਗੇ। ਨਾਲ ਹੀ ਅਸੀਂ ਪਿਆਜ਼, ਅਦਰਕ ਤੇ ਲਸਣ ਨੂੰ ਵੀ ਛਿੱਲ ਕੇ ਕੱਟ ਲਵਾਂਗੇ। ਕੱਟਣ ਤੋਂ ਬਾਅਦ ਅਸੀਂ ਸਾਰੀ ਸਬਜ਼ੀ ਨੂੰ ਧੋ ਲਵਾਂਗੇ। ਮੈਂ ਘਈਏ ਨੂੰ ਕੱਟਣ ਤੋਂ ਪਹਿਲੇ ਧੋਤਾ ਨਹੀਂ ਸੀ, ਇਸ ਕਰਕੇ ਜ਼ਿਆਦਾਤਰ ਮੈਂ ਸਬਜ਼ੀ ਨੂੰ ਕੱਟ ਕੇ ਫੇਰ ਹੀ ਧੋਨੀ ਹਾਂ। ਤੇ ਹੁਣ ਅਸੀਂ ਘਈਏ ਨੂੰ ਧੋ ਲਿਆ ਤੇ ਨਾਲ ਹੀ ਅਸੀਂ ਲਸਣ, ਅਦਰਕ, ਪਿਆਜ਼ ਨੂੰ ਵੀ ਚੰਗੀ ਤਰ੍ਹਾਂ ਪਾਣੀ 'ਚ ਧੋ ਲਵਾਂਗੇ। ਧੋਣ ਤੋਂ ਬਾਅਦ ਅਸੀਂ ਲਸਣ ਪਿਆਜ਼ ਨੂੰ ਮਿਕਸੀ ਦੇ ਵਿੱਚ ਪੀਸ ਲਵਾਂਗੇ, ਇਹਦਾ ਵਧੀਆ ਜਿਹਾ ਪੇਸਟ ਤਿਆਰ ਕਰ ਲਾਂਗੇ ਤੇ ਫਿਰ ਇਸ ਨੂੰ ਸਬਜ਼ੀ ਨੂੰ ਅਸੀਂ ਤੜਕਾ ਲਾਵਾਂਗੇ। ਸਬਜ਼ੀ ਨੂੰ ਅਸੀਂ ਕੁੱਕਰ ਦੇ ਵਿੱਚ ਬਣਾਵਾਂਗੇ ਤੇ ਗੈਸ ਦੇ ਉੱਪਰ ਕੁੱਕਰ ਰੱਖਤਾ। ਤੁਸੀਂ ਇਸ ਨੂੰ ਪਤੀਲੀ ਜਾਂ ਪਤੀਲੇ ਵਿੱਚ ਵੀ ਬਣਾ ਸਕਦੇ ਹੋ। ਕੁੱਕਰ ਦੇ ਵਿੱਚ ਬਣਾਉਣ ਨਾਲ ਸਬਜ਼ੀ ਬਹੁਤ ਜਲਦੀ ਬਣ ਜਾਂਦੀ ਹੈ ਤੇ ਟਾਈਮ ਦੀ ਵੀ ਬਚਤ ਹੁੰਦੀ ਹੈ। ਤੇ ਇਹਦੇ ਵਿੱਚ ਪਾਇਆ ਮੈਂ ਇੱਕ ਕੜਛੀ ਸਰ੍ਹੋਂ ਦਾ ਤੇਲ। ਤੁਸੀਂ ਇਸ ਨੂੰ ਦੂਸਰੇ ਤੇਲ ਵਿੱਚ, ਯਾਨੀ ਕਿ ਘਿਓ ਜਾਂ ਰਿਫਾਇੰਡ 'ਚ ਵੀ ਬਣਾ ਸਕਦੇ ਹੋ। ਤੇ ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਤੇ ਇਹਦੇ 'ਚ ਪਾਵਾਂਗੇ ਇੱਕ ਚਮਚ ਜੀਰਾ। ਜੀਰੇ ਨੂੰ ਅਸੀਂ ਤੇਲ ਵਿੱਚ ਚੰਗੀ ਤਰ੍ਹਾਂ ਫਰਾਈ ਕਰ ਦਾਂਗੇ। ਨਾਲ ਹੀ ਪਾਵਾਂਗੇ ਤਿੰਨ ਚਾਰ ਸਾਬਤ ਲਾਲ ਮਿਰਚਾਂ। ਲਾਲ ਮਿਰਚਾਂ ਨੂੰ ਅਸੀਂ ਤੇਲ ਵਿੱਚ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਜੀਰਾ ਤੇ ਮਿਰਚਾਂ ਭੁੱਜ ਜਾਣਗੇ ਤੇ ਫਿਰ ਨਾਲ ਹੀ ਪਾ ਦਾਂਗੇ ਲਸਣ, ਅਦਰਕ, ਪਿਆਜ਼ ਦਾ ਪੇਸਟ। ਇਸ ਨੂੰ ਵੀ ਤੇਲ ਵਿੱਚ ਅਸੀਂ ਚੰਗੀ ਤਰ੍ਹਾਂ ਭੁੰਨਣਾ ਆ, ਯਾਨੀ ਕਿ ਮਸਾਲੇ ਨੂੰ, ਤੇ ਕੜਛੀ ਨਾਲ ਹਿਲਾਉਂਦੇ ਰਹਿਣਾ ਆ। ਤੜਕੇ ਨੂੰ ਅਸੀਂ ਉਦੋਂ ਤੱਕ ਭੁੰਨਦੇ ਰਹਿਣਾ ਜਦੋਂ ਤੱਕ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ, ਯਾਨੀ ਕਿ ਗੋਲਡਨ ਬਰਾਊਨ ਨਹੀਂ ਹੋ ਜਾਂਦਾ। ਤੇ ਮੈਂ ਲਏ ਆ ਦੋ ਲਾਲ ਟਮਾਟਰ, ਇਹਨਾਂ ਨੂੰ ਮੈਂ ਕੱਟ ਲਿਆ ਤੇ ਤੜਕੇ ਵਿੱਚ ਪਾ ਦਾਂਗੀ ਤੇ ਇਸ ਨੂੰ ਵੀ ਕੜਛੀ ਨਾਲ ਹਿਲਾ ਦੇਵਾਂਗੇ ਮਸਾਲੇ ਨੂੰ, ਯਾਨੀ ਕਿ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ 'ਚ ਪਾਵਾਂਗੇ ਇੱਕ ਚਮਚ ਹਲਦੀ, ਇੱਕ ਚਮਚ ਨਮਕ ਅੱਧਾ ਚਮਚ ਲਿਆ ਮੈਂ ਗਰਮ ਮਸਾਲਾ, ਅੱਧਾ ਚਮਚ ਲਈ ਮੈਂ ਦੇਗੀ ਮਿਰਚ। ਦੇਗੀ ਮਿਰਚ ਪਾਉਣ ਨਾਲ ਸਬਜ਼ੀ 'ਚ ਕਲਰ ਬਹੁਤ ਵਧੀਆ ਆਉਂਦਾ ਅਤੇ ਦੇਖਣ 'ਚ ਵੀ ਸਬਜ਼ੀ ਬਹੁਤ ਵਧੀਆ ਲੱਗਦੀ ਹੈ। ਇਹਨਾਂ ਸਾਰਿਆਂ ਨੂੰ ਅਸੀਂ ਕੜਛੀ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅਤੇ ਮਸਾਲੇ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਮਸਾਲਾ ਸਾਡਾ ਤੇਲ ਨਹੀਂ ਛੱਡ ਦਿੰਦਾ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਪਿਉਂਤੀ ਦੀ, ਯਾਨੀ ਕਿ ਚਨੇ ਦੀ ਦਾਲ। ਦਾਲ ਨੂੰ ਅਸੀਂ 1 ਮਿੰਟ ਲਈ ਤੜਕੇ ਵਿੱਚ ਪਕਾਉਣਾ ਆ। ਪਕਾ ਕੇ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਘਈਆ। ਤੁਸੀਂ ਇਹਦੇ ਵਿੱਚ ਮਸਾਲੇ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਮੇਰਾ ਚਮਚਾ ਬਹੁਤ ਛੋਟਾ ਹੈ ਅਤੇ ਇਸ ਕਰਕੇ ਮੈਂ ਇੱਕ ਚਮਚਾ ਪਾਉਂਦੀ ਹਾਂ। ਜੇ ਤੁਹਾਡਾ ਚਮਚਾ ਵੱਡਾ ਤਾਂ ਤੁਸੀਂ ਅੱਧਾ ਅੱਧਾ ਚਮਚਾ ਹੀ ਲੈਣਾ ਆ। ਹੁਣ ਅਸੀਂ ਕੁੱਕਰ ਦੇ ਵਿੱਚ ਪਾ ਦਾਂਗੇ ਕੱਟਿਆ ਹੋਇਆ ਸਾਰਾ ਘਈਆ। ਘਈਏ ਨੂੰ ਪਾ ਕੇ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਇਸ ਨੂੰ ਤੜਕੇ ਵਿੱਚ 1 ਮਿੰਟ ਪਕਾਉਣਾ ਆ। ਜਦੋਂ ਸਾਡਾ ਘਈਆ 1 ਮਿੰਟ ਤੜਕੇ 'ਚ ਪੱਕ ਜਾਏਗਾ ਤਾਂ ਫਿਰ ਇਹਦੇ 'ਚ ਪਾ ਦਾਂਗੇ ਅਸੀਂ 1.5 ਗਲਾਸ ਪਾਣੀ। ਤੁਸੀਂ ਇਸ ਤੋਂ ਵੱਧ ਪਾਣੀ ਬਿਲਕੁਲ ਨਹੀਂ ਪਾਉਣਾ। ਅਤੇ ਹੁਣ ਇਸ ਨੂੰ ਕੜਛੀ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਕੁੱਕਰ ਦੇ ਢੱਕਣ ਨੂੰ ਅਸੀਂ ਕਰ ਦਾਂਗੇ ਬੰਦ। ਬੰਦ ਕਰਕੇ ਇਹਨੂੰ ਲਗਾਵਾਂਗੇ ਤਿੰਨ ਜਾਂ ਚਾਰ ਸੀਟੀਆਂ। ਇਸ ਤੋਂ ਵੱਧ ਸੀਟੀ ਅਸੀਂ ਬਿਲਕੁਲ ਨਹੀਂ ਲਗਾਉਣੀ, ਕਿਉਂਕਿ ਅਸੀਂ ਤੜਕੇ 'ਚ ਵੀ ਪਹਿਲਾਂ ਇਸ ਨੂੰ ਪਕਾ ਲਈਦਾ ਆ। ਅਤੇ ਹੁਣ ਅਸੀਂ ਸਬਜ਼ੀ ਨੂੰ ਚੈੱਕ ਕਰਨੇ ਆ ਕਿ ਸਾਡੀ ਸਬਜ਼ੀ ਬਣ ਗਈ ਆ, ਕਿਉਂਕਿ ਅਸੀਂ ਇਹਨੂੰ ਚਾਰ ਸੀਟੀਆਂ ਲਗਵਾ ਲਈਆਂ ਨੇ। ਅਤੇ ਦੇਖੋ, ਸਾਡੀ ਸਬਜ਼ੀ ਬਿਲਕੁਲ ਬਣ ਗਈ ਹੈ। ਤੇ ਸਬਜ਼ੀ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ। ਹੁਣ ਇਹਦੇ 'ਚ ਪਾਵਾਂਗੇ ਇੱਕ ਛੋਟਾ ਚਮਚ ਗਰਮ ਮਸਾਲਾ। ਸਬਜ਼ੀ 'ਚ ਨਾਲ ਹੀ ਮੈਂ ਪਾ ਦਾਂਗੀ ਕੱਟਿਆ ਹੋਇਆ ਹਰਾ ਧਨੀਆ। ਸਬਜ਼ੀ ਦੇ ਵਿੱਚ ਹਰਾ ਧਨੀਆ ਜ਼ਰੂਰ ਪਾਉਣਾ ਚਾਹੀਦਾ। ਇਹਦੇ ਨਾਲ ਸਬਜ਼ੀ ਬਹੁਤ ਹੀ ਸਵਾਦ ਬਣਦੀ ਆ ਅਤੇ ਖਾਣ 'ਚ ਜਿੰਨੀ ਸਵਾਦ ਲੱਗਦੀ ਹੈ, ਦੇਖਣ 'ਚ ਵੀ ਉਨੀ ਵਧੀਆ ਲੱਗਦੀ ਆ। ਸਰਦੀਆਂ ਵਿੱਚ ਬਾਜ਼ਾਰ 'ਚ ਧਨੀਆ ਬਹੁਤ ਮਿਲ ਜਾਂਦਾ ਆ ਅਤੇ ਇਸ ਨੂੰ ਸਰਦੀਆਂ ਵਿੱਚ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ ਆ। ਅਤੇ ਲਓ ਜੀ, ਸਬਜ਼ੀ ਸਾਡੀ ਬਣ ਗਈ ਆ। ਸਬਜ਼ੀ ਦਾ ਦੇਖੋ ਕਲਰ ਕਿੰਨਾ ਵਧੀਆ ਆਇਆ। ਤੁਸੀਂ ਵੀ ਇਸ ਤਰੀਕੇ ਨਾਲ ਸਬਜ਼ੀ ਨੂੰ ਜ਼ਰੂਰ ਬਣਾਇਓ ਅਤੇ ਬਣਾ ਕੇ ਮੈਨੂੰ ਦੱਸਿਓ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਇਸ ਨੂੰ ਬਣਾਉਣਾ ਬਹੁਤ ਸਿੰਪਲ ਆ ਅਤੇ ਮੈਂ ਹਰ ਰੈਸਪੀ ਸਿੰਪਲ ਤਰੀਕੇ ਨਾਲ ਹੀ ਬਣਾ ਕੇ ਸ਼ੇਅਰ ਕਰਨੀ ਹੈ ਤੁਹਾਡੇ ਨਾਲ। ਜਿਨ੍ਹਾਂ ਦੇ ਬੱਚੇ ਘਈਆ ਨਹੀਂ ਖਾਂਦੇ, ਉਹ ਵੀ ਇਸ ਤਰੀਕੇ ਨਾਲ ਬਣਾ ਕੇ ਬੱਚਿਆਂ ਨੂੰ ਦਿਓ, ਤੁਹਾਡੇ ਬੱਚੇ ਜ਼ਰੂਰ ਘਈਏ ਦੀ ਸਬਜ਼ੀ ਖਾਣਗੇ। ਜੇ।